ਜੇਕਰ ਤੁਹਾਨੂੰ ਦਸਵੀਂ ਤੇ ਬਾਰ੍ਹਵੀਂ ਤੋਂ ਬਾਅਦ ਕੁਝ ਸਮਝ ਨਹੀਂ ਲੱਗ ਰਿਹਾ ਕਿ ਕੀ ਕਰੀਏ, ਹੁਣ ਤੁਹਾਨੂੰ ਮੈਂ ਇਹੋ ਜਿਹੇ ਕੋਰਸ ਦੱਸਣ ਲੱਗਾ ਜਿਨ੍ਹਾਂ ਕੋਰਸਾਂ ਨੂੰ ਕਰਕੇ ਤੁਸੀਂ ਆਪਣਾ ਰੁਜ਼ਗਾਰ ਪੰਜਾਬ ਦੇ ਵਿੱਚ ਸ਼ੁਰੂ ਕਰ ਸਕਦੇ ਹੋ, ਆਪਣੀ ਚੰਗੀ ਦੁਕਾਨਦਾਰੀ ਕਰ ਸਕਦੇ ਹੋ। ਮੈਂ ਖੁਦ ਇਸ ਜਗ੍ਹਾ ਦੇ ਉੱਤੋਂ ਕੋਰਸ ਕਰਕੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ ਹੋਇਆ ਤੇ ਵਧੀਆ ਮੈਨੂੰ ਜਿਹੜੀ ਆਮਦਨ ਹੋ ਰਹੀ ਆ, ਤਾਂ ਮੈਂ ਖੁਦ ਇਸ ਚੀਜ਼ ਦਾ ਭਾਗ ਰਿਹਾਂਗਾ। ਇਸ ਚੀਜ਼ ਤੋਂ ਸਿੱਖ ਕੇ ਮੈਂ ਆਪਣਾ ਰੁਜ਼ਗਾਰ ਆ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ, ਜਿਹੜੇ ਦਿਸ਼ਾਹੀਣ ਹੋ ਚੁੱਕੇ ਨੇ ਬੱਚੇ, ਜਿਨ੍ਹਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਦਸਵੀਂ ਤੇ ਬਾਰ੍ਹਵੀਂ ਤੋਂ ਬਾਅਦ ਕੀ ਕੀਤਾ ਜਾਵੇ, ਤਾਂ ਉਹਨਾਂ ਤੱਕ ਵੀਡੀਓ ਇਹ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣੇ ਮਾਪਿਆਂ ਨੂੰ ਵੀ ਇਹ ਚਾਹੀਦਾ ਕਿ ਹਰ ਇੱਕ ਬੱਚੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ, ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ। ਤਾਂ ਇਹਨਾਂ ਕੋਰਸਾਂ ਨੂੰ ਕਰਕੇ ਆਪਾਂ ਜਿਹੜੇ ਆ ਸਰਕਾਰੀ ਨੌਕਰੀ ਵੀ ਲੈ ਸਕਦੇ ਹੈਗੇ। ਨੈਸ਼ਨਲ ਤੇ ਮਲਟੀਨੈਸ਼ਨਲ ਕੰਪਨੀਆਂ ਜਿਹੜੇ ਕੈਂਪ ਲਾਉਂਦੀਆਂ ਨੇ ਕੰਮ ਖਾਤਰ, ਤਾਂ ਉਹਨਾਂ ਦੇ ਵਿੱਚ ਵੀ ਆਪਾਂ ਭਾਗ ਲੈ ਸਕਦੇ ਹਾਂ ਤੇ ਆਪਣਾ ਰੁਜ਼ਗਾਰ ਵੀ ਤੋਰ ਸਕਦੇ ਹਾਂ, ਯਾਨੀ ਕਿ ਆਪਾਂ ਕੋਈ ਦੁਕਾਨਦਾਰੀ ਤੋਰ ਸਕਦੇ ਹਾਂ। ਆਪਾਂ ਨੂੰ ਇਸ ਦੇ ਵਿੱਚ ਬਕਾਇਦਾ ਸਰਟੀਫਿਕੇਟ ਮਿਲਣਾ ਗਾ, ਪੱਕਾ ਸਰਟੀਫਿਕੇਟ ਮਿਲੂਗਾ। ਤੇ ਇਹਦੇ ਵਿੱਚ ਇਹ ਕੋਰਸ ਕਰਨ ਤੋਂ ਬਾਅਦ ਆਪਾਂ ਕਿਸੇ ਡਿਪਲੋਮੇ ਦੇ ਵਿੱਚ ਵੀ ਆਪਾਂ ਦਾਖਲਾ ਲੈ ਸਕਦੇ ਹਾਂ, ਡਿਪਲੋਮਾ ਵੀ ਕਰ ਸਕਦੇ ਹਾਂ, ਤਿੰਨ ਸਾਲਾਂ ਦਾ ਜਿਹੜਾ ਡਿਪਲੋਮਾ ਹੁੰਦਾ। ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਆਪਾਂ ਆਪਣਾ ਉੱਥੇ ਰੁਜ਼ਗਾਰ ਵੀ ਤੋਰ ਸਕਦੇ ਹਾਂ, ਆਪਾਂ ਨੂੰ ਪੀ ਆਰ ਦੇ ਵਿੱਚ ਵੀ ਹੈਲਪ ਮਿਲਣੀ ਹੈ ਤੇ ਆਪਣਾ ਵਰਕ ਪਰਮਿਟ ਵੀ ਜਿਹੜਾ ਉੱਥੇ ਮਿਲ ਜਾਣਾ ਗਾ। ਤਾਂ ਇਹ ਆਪਾਂ ਜਿਹੜੇ ਕੋਰਸ ਆ ਉਹ ਗੱਲ ਕਰ ਰਿਹਾ ਮੈਂ ਬਾਬਾ ਫਰੀਦ I T I Kot Shamir ਦੀ। ਤਾਂ ਇਸ ਦੇ ਵਿੱਚ ਬਹੁਤ ਸਾਰੇ ਕੋਰਸ ਆ ਜਿਹੜੇ ਉਹ ਕਰਵਾਏ ਜਾ ਰਹੇ ਆ, ਜਿਨ੍ਹਾਂ ਨੂੰ ਕਰਕੇ ਆਪਾਂ ਆਪਣਾ ਜਿਹੜਾ ਰੁਜ਼ਗਾਰ ਵੀ ਤੋਰ ਸਕਦੇ ਹਾਂ, ਸਰਕਾਰੀ ਨੌਕਰੀ ਵੀ ਲੈ ਸਕਦੇ ਹਾਂ। ਲਾਈਨਮੈਨ ਲੱਗਣਾ ਹੋਵੇ, ਚਾਹੇ ਕੋਈ ਵੀ ਸਰਕਾਰੀ ਨੌਕਰੀ ਹੋਵੇ ਜਾਂ ਫਿਰ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਨਾ ਹੋਵੇ, ਤਾਂ ਇਹਦੇ ਵਿੱਚ ਸਾਲ ਤੋਂ ਲੈ ਕੇ ਤਿੰਨ ਚਾਰ ਸਾਲਾਂ ਤੱਕ ਆ ਜਿਹੜੇ ਕੋਰਸ ਕਰਾਏ ਜਾਂਦੇ ਆ। ਸਾਲ ਤੋਂ ਲੈ ਕੇ ਦੋ ਸਾਲਾਂ ਤੱਕ ਦੇ ਕੋਰਸ ਵੀ ਹੈਗੇ ਆ, ਤਾਂ ਉਹ ਤੁਹਾਨੂੰ ਦੱਸਦੇ ਆ ਜਿਹੜੇ ਪਲੱਸ ਟੂ ਤੇ ਦਸਵੀਂ ਤੋਂ ਬਾਅਦ ਜਿਹੜੇ ਕਰ ਸਕਦੇ ਆ। ਜਿਹੜੇ ਬੱਚੇ ਇਹ ਕੋਰਸ ਕਰਨਗੇ, ਜਿਨ੍ਹਾਂ ਨੇ ਦਸਵੀਂ ਤੋਂ ਬਾਅਦ ਕੀਤਾ, ਤਾਂ ਉਹਨਾਂ ਨੂੰ ਪਲੱਸ ਟੂ ਕਰਨ ਦੀ ਵੀ ਲੋੜ ਨਹੀਂ ਪੈਣੀ ਗੀ, ਉਹਨਾਂ ਨੂੰ ਸਰਟੀਫਿਕੇਟ ਬਕਾਇਦਾ ਜਿਹੜਾ ਦਿੱਤਾ ਜਾਣਾ। ਤਾਂ ਇਹਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਜਿਹੜਾ ਆਪਾਂ ਕੋਰਸ ਕਰ ਸਕਦੇ ਹਾਂ ਦੋ ਸਾਲਾਂ ਦਾ, ਇਹ ਕਰਨ ਤੋਂ ਬਾਅਦ ਡਿਪਲੋਮਾ ਕਰ ਸਕਦੇ ਹਾਂ ਤੇ ਆਪਾਂ ਨੂੰ ਸਰਕਾਰੀ ਜੋਬ ਵੀ ਮਿਲ ਸਕਦੀ ਹੈ, ਜਿਹੜੀ ਕਿ ਲਾਈਨਮੈਨ ਦੀ ਜਾਂ ਫਿਰ ਕਿਸੇ ਵੀ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਹੋ ਸਕਦੀ ਆ। ਤਾਂ ਵੈਲਡਰ ਦਾ ਇੱਕ ਸਾਲ ਦਾ, ਪਲੰਬਰ ਦਾ ਵੀ ਇੱਕ ਸਾਲ ਦਾ, ਹੈਲਥ ਸੈਨੇਟਰੀ ਇੰਸਪੈਕਟਰ ਜਿਹੜਾ ਕਿ ਐਚ ਐਸ ਆਈ ਉਹ ਵੀ ਇੱਕ ਸਾਲ ਦਾ, ਤੇ ਕੰਪਿਊਟਰ ਅਸਿਸਟੈਂਟ ਯਾਨੀ ਕਿ ਕੋਪਾ ਉਹ ਵੀ ਇੱਕ ਸਾਲ ਦਾ, ਡੀਜ਼ਲ ਮਕੈਨਿਕ ਇੱਕ ਸਾਲ ਦਾ ਤੇ hair and skin care beautician ਉਹ ਵੀ ਇੱਕ ਸਾਲ ਦਾ ਕੋਰਸ ਇੱਥੇ ਅਵੇਲੇਬਲ ਹੈਗੇ ਆ। ਤਾਂ ਮੇਰੇ ਦੋਸਤ ਨੇ ਜਿਹੜਾ ਡੀਜ਼ਲ ਮਕੈਨਿਕ ਦਾ ਜਿਹੜਾ ਕੋਰਸ ਕੀਤਾ ਸੀ ਤੇ ਉਹ ਆ ਜਿਹੜਾ ਚੰਗੀ ਹੁਣ ਜਿਹੜੀ ਆ ਸਵਰਾਜ ਕੰਪਨੀ ਦੇ ਵਿੱਚ ਆਪਣਾ ਚੰਗਾ ਕੰਮ ਕਰ ਰਿਹਾ ਹੈਗਾ। ਤਾਂ ਇਹ ਕੋਰਸ ਜਿਹੜੇ ਆ ਫਾਇਦੇਮੰਦ ਹੁੰਦੇ ਆ ਜੇਕਰ ਆਪਾਂ ਕਰਦੇ ਹਾਂ। ਤਾਂ ਇਸ I T I ਦੇ ਵਿੱਚ ਵਧੀਆ ਵਾਜਿਬ ਫੀਸਾਂ ਜਿਹੜੀਆਂ ਲਈਆਂ ਜਾਂਦੀਆਂ ਨੇ ਤੇ ਵਧੀਆ ਪੜ੍ਹਾਈ ਕੀਤੀ ਜਾਂਦੀ ਹੈ। ਮੈਂ ਖੁਦ ਇਸ I T I ਦਾ ਭਾਗ ਰਿਹਾ ਗਾ। ਇੱਕ ਸਾਲ ਦਾ ਜਿਹੜਾ ਮੈਂ ਕੋਪਾ ਦਾ ਜਿਹੜਾ ਕੋਰਸ ਕੀਤਾ ਸੀ ਕੰਪਿਊਟਰ ਦਾ, ਤੇ ਇਹ ਤੋਂ ਬਾਅਦ ਆ ਜਿਹੜਾ ਮੈਂ ਆਪਣਾ ਰੁਜ਼ਗਾਰ ਜਿਹੜਾ ਖੁਦ ਸ਼ੁਰੂ ਕੀਤਾ ਗਾ, ਕਿਉਂਕਿ ਮੈਂ ਜਿਹੜਾ ਕਿਸੇ ਹੋਰ ਜੋਬ 'ਤੇ ਨਹੀਂ, ਮੈਂ ਖੁਦ ਆਪਣਾ ਜਿਹੜਾ ਰੁਜ਼ਗਾਰ ਸ਼ੁਰੂ ਕਰਨਾ ਸੀ। ਬਕਾਇਦਾ ਆਪਾਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ ਤੇ ਇਸ ਦੇ ਨਾਲ ਆ ਜੇਕਰ ਆਪਾਂ ਬਾਹਰਲੇ ਦੇਸ਼ ਵੀ ਜਾਣਾ ਗਾ, ਉੱਥੇ ਆਪਾਂ ਨੂੰ ਪੀ ਆਰ ਵੀ ਮਿਲ ਸਕਦੀ ਹੈ ਇਹਨਾਂ ਬੇਸਿਸ ਦੇ ਉੱਤੇ, ਤੇ ਨਾਲ ਦੀ ਨਾਲ ਆਪਾਂ ਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ, ਵਰਕ ਪਰਮਿਟ ਵੀ ਜਿਹੜਾ ਆਪਾਂ ਨੂੰ ਉੱਥੇ ਮਿਲ ਜਾਊਗਾ। ਤਾਂ ਨੀਚੇ ਮੈਂ ਨੰਬਰ ਵੀ ਮੈਂਸ਼ਨ ਕੀਤੇ ਹੋਏ I T I ਦੇ, ਤੁਸੀਂ ਉੱਥੇ ਕਾਲ ਕਰਕੇ ਆ ਜਿਹੜਾ ਇਸ ਕੋਰਸਾਂ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ। ਜੇਕਰ ਕੋਈ ਇੰਟਰਸਟਿਡ ਹੈ ਇਹ ਕੋਰਸ ਕਰਨ ਦੇ ਬਾਰੇ, ਤਾਂ ਇਹ I T I Baba Farid I T I Kot Shamir ਇੱਥੇ ਜਿਹੜੀ ਹੈਗੀ ਆ, ਤਾਂ ਇਹ ਭੁੱਚੋ ਮੰਡੀ ਵੀ ਹੈਗੀ ਆ, ਬਾਬਾ ਫਰੀਦ I T I Bhucho ਮੰਡੀ, ਉੱਥੇ ਵੀ ਇਹ ਚੀਜ਼ ਦੀ ਜਿਹੜੀ I T I ਕਰਵਾਈ ਜਾਂਦੀ ਹੈਗੀ। ਤਾਂ ਇੱਥੇ ਬਹੁਤ ਹੀ ਤਜਰਬੇਕਾਰ ਸਟਾਫ ਆ, ਤੁਹਾਨੂੰ ਚੰਗੀ ਤਰ੍ਹਾਂ ਟ੍ਰੇਨਿੰਗ ਦਿੱਤੀ ਜਾਊ, ਚੰਗੀ ਤਰ੍ਹਾਂ ਪ੍ਰੈਕਟੀਕਲ ਕਰਵਾਈ ਜਾਊਗੀ। ਮੈਂ ਖੁਦ ਇਸ ਨੂੰ ਰੈਕਮੈਂਡ ਕਰ ਰਿਹਾ ਕਿਉਂਕਿ ਮੈਂ ਖੁਦ ਇਸ ਦੇ ਵਿੱਚ ਭਾਗ ਰਿਹਾ। ਇੱਕ ਸਾਲ ਦਾ ਮੈਂ ਜਿਹੜਾ ਇਹਦੇ ਵਿੱਚ ਕੋਰਸ ਕੀਤਾ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਇਹਦੇ ਵਿੱਚ ਜਿਹੜੀਆਂ ਉਹ ਕਰਵਾਈਆਂ ਜਾਂਦੀਆਂ ਨੇ ਅਤੇ ਬਹੁਤ ਜ਼ਿਆਦਾ ਚੰਗੇ ਨੰਬਰ ਵੀ ਮਿਲਦੇ ਆ, ਕਿਉਂਕਿ ਬਹੁਤ ਚੰਗਾ ਸਟਾਫ ਆ ਜਿਹੜਾ ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਚੰਗੀ ਟ੍ਰੇਨਿੰਗ ਵੀ ਦਿੰਦਾ ਅਤੇ ਚੰਗੀ ਪ੍ਰੈਕਟੀਕਲ ਵੀ ਕਰਾਉਂਦਾ। ਜੇਕਰ ਤੁਸੀਂ ਦਿਸ਼ਾਹੀਨ ਹੋ ਚੁੱਕੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਦਸਵੀਂ ਤੋਂ ਬਾਅਦ ਕੀ ਕੀਤਾ ਜਾਵੇ, ਪਲੱਸ ਟੂ ਤੋਂ ਬਾਅਦ ਕੀ ਕੀਤਾ ਜਾਵੇ, ਤਾਂ ਤੁਸੀਂ I T I ਕਰਕੇ ਆਪਣਾ ਸਵੈ ਰੁਜ਼ਗਾਰ ਵੀ ਚਾਲੂ ਕਰ ਸਕਦੇ ਹੋ, ਕਿਸੇ ਕੰਪਨੀ ਦੇ ਵਿੱਚ ਵੀ ਜੁਆਇਨ ਹੋ ਸਕਦੇ ਹੋ ਜਾਂ ਫਿਰ ਕਿਸੇ ਸਰਕਾਰੀ ਨੌਕਰੀ ਵੀ ਲੱਗ ਸਕਦੇ ਹੋ। ਇਹ ਕੋਰਸ ਤੁਹਾਨੂੰ ਜਿਹੜਾ ਤੁਹਾਡੇ ਹੱਥੀਂ ਕਿਰਤ ਕਰਨੀ ਦੱਸਣਗੇ, ਕਿਉਂਕਿ ਇਹਦੇ ਨਾਲ ਤੁਹਾਨੂੰ ਹੱਥੀਂ ਕੰਮ ਕਰਨ ਦਾ ਜਿਹੜਾ ਪਤਾ ਲੱਗੂਗਾ, ਕਿਉਂਕਿ ਇਹ ਤੁਹਾਨੂੰ ਸਵੈ ਰੁਜ਼ਗਾਰ ਖੋਲ੍ਹ ਕੇ ਦੇਊ। ਇਸ ਚੀਜ਼ ਤੁਸੀਂ ਆਪਣੀ ਕੋਈ ਦੁਕਾਨਦਾਰੀ, ਨਾਲ ਦੀ ਨਾਲ ਤੁਹਾਨੂੰ ਸਰਟੀਫਿਕੇਟ ਮਿਲੂਗਾ। ਤੁਸੀਂ ਜੇਕਰ ਲੋਨ ਵਗੈਰਾ ਲੈ ਕੇ ਵੀ ਆਪਣਾ ਕੰਮ ਸ਼ੁਰੂ ਕਰਨਾ ਤਾਂ ਉਹ ਵੀ ਆਪਣੇ ਜਿਹੜੀ ਦੁਕਾਨਦਾਰੀ ਤੁਸੀਂ ਤੋਰ ਸਕਦੇ ਹੋ। ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਆਪਣੇ ਬੱਚਿਆਂ ਨੂੰ ਇਹ ਰਾਏ ਜ਼ਰੂਰ ਦਿਓ, ਕਿਉਂਕਿ ਜੇਕਰ ਬੀ ਏ ਦੇ ਵਿੱਚ ਪੈਂਦੇ ਹਾਂ ਤਾਂ ਆਪਾਂ ਨੂੰ ਤਿੰਨ ਚਾਰ ਸਾਲ ਵੈਸੇ ਹੀ ਪੜ੍ਹਾਈ ਕਰਨੀ ਪੈਂਦੀ ਹੈ। ਜੇਕਰ ਆਪਾਂ I T I ਵੱਲ ਜਾਵਾਂਗੇ ਤਾਂ ਆਪਾਂ ਨੂੰ ਜਿਹੜਾ ਸਾਲ ਦੋ ਸਾਲਾਂ ਦੇ ਵਿੱਚ ਹੀ ਆਪਾਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਵਾਂਗੇ, ਯਾਨੀ ਕਿ ਆਪਾਂ ਆਪਣਾ ਕੰਮ ਅਤੇ ਕਮਾਉਣ ਜੋਗੇ ਹੋ ਜਾਂਗੇ। ਜੇਕਰ ਤੁਸੀਂ ਇੰਟਰਸਟਿਡ ਹੈਗੇ ਹੋ ਤਾਂ ਨੀਚੇ ਮੈਂ ਨੰਬਰ ਮੈਂਸ਼ਨ ਕੀਤੇ ਹੋਏ ਆ, ਤੁਸੀਂ ਉਹਨਾਂ 'ਤੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ।